ਬਸ ਬਸ ਬਸ, ਐਦਾਂ
ਬਸ ਕਰੋ, ਬਸ ਕਰੋ।
ਜ਼ਿਲ੍ਹਾ ਗੁਰਦਾਸਪੁਰ ਦੇ ਬਲਾਕ ਕਾਹਨੂੰਵਾਨ ਦੇ ਪਿੰਡ ਭੱਟੇਵੱਡ ਵਿਖੇ ਬੀਤੇ ਦਿਨੀ ਪ੍ਰਸ਼ਾਸਨ ਵੱਲੋਂ ਭਾਰਤਮਾਲਾ ਪ੍ਰੋਜੈਕਟ ਅਧੀਨ ਨੈਸ਼ਨਲ ਹਾਈਵੇ ਦੀ ਉਸਾਰੀ ਲਈ ਕਿਸਾਨਾਂ ਦੀ ਜ਼ਮੀਨ ਉੱਤੇ ਕਬਜ਼ਾ ਕੀਤਾ ਗਿਆ ਸੀ, ਜਿਸ ਨੂੰ ਕਿ ਕਿਸਾਨਾਂ ਵੱਲੋਂ ਵਾਪਸ ਲੈ ਲਿਆ ਗਿਆ ਹੈ। ਕਿਸਾਨਾਂ ਵੱਲੋਂ ਅੱਜ ਵੱਡਾ ਇਕੱਠ ਕਰਕੇ ਆਪਣੀਆਂ ਜ਼ਮੀਨਾਂ ਉੱਤੇ ਮੁੜ ਕਬਜ਼ਾ ਬਹਾਲ ਕੀਤਾ ਗਿਆ। ਪ੍ਰਸ਼ਾਸਨ ਵੱਲੋਂ ਕੀਤੇ ਗਏ ਕਬਜ਼ੇ ਨੂੰ ਟਰੈਕਟਰਾਂ ਦੇ ਨਾਲ ਵਾਹ ਦਿੱਤਾ ਗਿਆ। ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂਆਂ ਨੇ ਦੱਸਿਆ ਕਿ ਬਿਨਾਂ ਮੁਆਵਜ਼ਾ ਦਿੱਤੇ ਹੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪਿੰਡ ਭੱਟੇਵੱਡ ਵਿਖੇ ਕਿਸਾਨਾਂ ਦੀ ਜ਼ਮੀਨ ਉੱਤੇ ਧੱਕੇ ਨਾਲ ਕਬਜ਼ਾ ਕੀਤਾ ਗਿਆ ਸੀ ਅਤੇ ਪ੍ਰਸ਼ਾਸਨ ਵੱਲੋਂ ਹਾਈਵੇ ਬਣਾਉਣ ਲਈ ਜੋ ਵੱਡੇ ਪੱਧਰ ਤੇ ਵੱਡੇ ਵੱਡੇ ਟੋਏ ਪਾਏ ਗਏ ਸਨ, ਅੱਜ ਉਹਨਾਂ ਨੂੰ ਪੂਰਾ ਕਰ ਦਿੱਤਾ ਗਿਆ ਹੈ ਅਤੇ ਕਿਸਾਨਾਂ ਨੇ ਮੁੜ ਆਪਣਾ ਕਬਜ਼ਾ ਬਹਾਲ ਕਰ ਲਿਆ।
ਜਿੱਥੇ ਕਿਸਾਨਾਂ ਦੀਆਂ ਪੱਗਾਂ ਵੀ ਲਾਹੀਆਂ, ਜਿੱਥੇ ਝੰਡੇ ਵੀ ਪਾੜੇ ਗਏ ਆ। ਆਹ ਟਰੈਕਟਰ ਆ, ਵੱਡੇ ਪੱਧਰ ਤੇ ਕੋਈ ਚਾਲੀ ਪੰਤਾਲੀ ਟਰੈਕਟਰ ਜਿਹੜੇ ਆ ਇੱਥੇ ਪਹੁੰਚ ਗਏ ਆਪਣੇ ਕੋਲ। ਮੁੰਡੇ ਆ ਤਿਆਰ ਆ, ਸਲੈਂਸਰਾਂ ਦਾ ਧੂੰਆਂ ਵੱਜ ਰਿਹਾ, ਤਿਆਰ ਬਰ ਤਿਆਰ ਨੌਜਵਾਨ ਖਲੋਤੇ ਆ। ਆਹ ਸਾਡੀ ਸੰਗਤ ਆ, ਜ਼ਿਲ੍ਹਾ ਗੁਰਦਾਸਪੁਰ ਦੇ ਜੁਝਾਰੂ ਆਗੂ, ਜ਼ਿਲ੍ਹਾ ਗੁਰਦਾਸਪੁਰ ਦੇ ਜੁਝਾਰੂ।
ਇਸ ਮੌਕੇ ਉਹਨਾਂ ਕਿਹਾ ਕਿ ਉਹ ਆਪਣੀਆਂ ਜ਼ਮੀਨਾਂ ਤੇ ਕਿਸੇ ਦਾ ਵੀ ਨਜਾਇਜ਼ ਕਬਜ਼ਾ ਕਦੇ ਵੀ ਨਹੀਂ ਹੋਣ ਦੇਣਗੇ।
ਜਿਹੜੀਆਂ ਸਰਕਾਰ ਨੇ ਉਸ ਦਿਨ ਖਾਲੀਆਂ ਪੁੱਟੀਆਂ ਬਿਨਾਂ ਪੈਸੇ ਦਿੱਤੇ ਆ, ਅੱਜ ਅਸੀਂ ਸ਼ੁਰੂ ਕਰ ਰਹੇ ਹਾਂ ਤੇ ਤੁਸੀਂ ਦੇਖ ਲਓ।
ਸਾਈਡ ਤੋਂ ਬੰਨੋ, ਸਾਈਡ ਤੋਂ।
ਇਸ ਮੌਕੇ ਪਹੁੰਚੇ ਪੁਲਿਸ ਵਿਭਾਗ ਦੇ ਡੀਐਸਪੀ ਕੁਲਵੰਤ ਸਿੰਘ ਨੇ ਕਿਹਾ ਕਿ ਸਾਨੂੰ ਪਤਾ ਲੱਗਾ ਕਿ ਕਿਸਾਨਾਂ ਨੇ ਦੁਬਾਰਾ ਜ਼ਮੀਨ ਤੇ ਕਬਜ਼ਾ ਕਰ ਲਿਆ ਹੈ, ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਨਹੀਂ, ਅੱਜ ਸਾਨੂੰ ਪਤਾ ਲੱਗਿਆ ਸੀਗਾ, ਆਪਾਂ ਅ, ਆਏ ਵੀ ਸੀਗੇ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਕੋਈ ਗੱਲਬਾਤ ਨਹੀਂ ਕੀਤੀ ਤੇ ਬਾਕੀ ਹੁਣ ਜੋ ਵੀ ਇਹਨਾਂ ਨੇ ਕੀਤਾ ਉਹਦਾ ਆਪਾਂ ਦੇਖ ਲਾਂਗੇ ਮੌਕਾ ਤੇ ਜੋ ਵੀ ਐਸ ਪਰਲਾ ਕਾਰਵਾਈ ਬਣਦੀ ਕਰਾਂਗੇ।
ਅ, ਇੱਥੇ ਕੋਈ ਸਿਵਲ ਪ੍ਰਸ਼ਾਸਨ ਅਧਿਕਾਰੀ ਆਇਆ, ਕੋਈ ਮੌਕੇ ਤੇ ਕੋਈ ਕਿਸਾਨਾਂ ਨਾਲ ਗੱਲਬਾਤ ਹੋਈ ਹੈ?
ਉਹ ਨੈਚੁਰਲੀ ਜਦੋਂ ਵੀ ਦੇਖੋ ਜੀ, ਕਿਸਾਨ ਪਹਿਲਾਂ ਵੀ ਇਦਾਂ ਹੀ ਹੁੰਦਾ ਰਿਹਾ ਜੀ, ਕਿਸਾਨਾਂ ਨਾਲ ਜਦੋਂ ਵੀ ਕੋਈ ਗੱਲ ਹੈ ਸਿਵਲ ਦੇ ਵੀ ਅਧਿਕਾਰੀ ਆਉਂਦੇ, ਅਸੀਂ ਵੀ ਆਉਂਦੇ ਹਾਂ ਵੀ ਉਹਨਾਂ ਚਲੋ ਜੋ ਕੋਈ ਮਸਲਾ ਆ ਉਹਦਾ ਗੱਲਬਾਤ ਨਾਲ ਹੱਲ ਕੱਢਿਆ ਜਾਵੇ।
ਅੱਜ ਜ਼ਿਲ੍ਹਾ ਕਿਸਾਨਾਂ ਨੂੰ ਜ਼ਮੀਨਾਂ ਤੋਂ ਉਜਾੜਨ ਵਾਲੀ ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ।
ਪ੍ਰਸ਼ਾਸਨ ਵੱਲੋਂ ਧੱਕੇਸ਼ਾਹੀ ਨਾਲ ਬਿਨਾਂ ਪੈਸੇ
ਧੱਕੇ ਨਾਲ ਜ਼ਮੀਨਾਂ ਐਕਵਾਇਰ ਕਰਨ ਵਾਲੀ ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ।
ਉਹਨਾਂ ਕਬਜ਼ਿਆਂ ਦੀ ਬਹਾਲੀ ਵਾਸਤੇ ਸਾਰਾ ਜ਼ਿਲ੍ਹੇ ਦੇ ਕਿਸਾਨਾਂ ਵੱਲੋਂ ਇਕੱਠ ਕਰਕੇ
ਬਹੁਤ ਦੁਖੀ ਆ ਕਿਉਂਕਿ ਭਗਵੰਤ ਮਾਨ ਸਰਕਾਰ ਨਾਲ ਮੀਟਿੰਗਾਂ ਲੱਗ ਗਈਆਂ ਤੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਲਗਭਗ ਸਾਡੀਆਂ ਸਤਾਰਾਂ ਅਠਾਰਾਂ ਮੀਟਿੰਗਾਂ ਲੱਗ ਚੁੱਕੀਆਂ। ਦਿੱਲੀ ਜੰਮੂ ਕਟੜਾ ਜਿਹੜਾ ਗੁਰਦਾਸਪੁਰ ਦੇ ਵਿੱਚ ਦੀ ਲੰਘਦਾ, ਅਸਲ ਦੇ ਵਿੱਚ ਆ ਵੀ ਦੋ ਹਜ਼ਾਰ ਤੇਰਾਂ ਐਕਟ ਲਾਗੂ ਆ।
ਆ ਤੁਸੀਂ ਨਾ ਤੁਸੀਂ ਜਿਹੜੀ ਗੱਲ ਕੀਤੀ ਆ ਲੰਘ ਦਾ, ਇੱਕ ਮਿੰਟ ਸਾਡੀ ਬੇਨਤੀ ਸੁਣੋ ਕਿ ਸਾਡੇ ਜ਼ਿਲ੍ਹੇ ਗੁਰਦਾਸਪੁਰ ਦਾ ਕੁੱਲ ਕਿੰਨਾ ਰਕਬਾ ਇਹਦੇ ਵਿੱਚ ਐਕਵਾਇਰ ਹੋ ਰਿਹਾ?
ਚਾਰ ਗੁਣਾ ਜਿਹੜਾ ਇਹਦੇ ਕੋਲ ਲਗਭਗ ਅਹ ਮੇਰੇ ਕੋਲ ਕਲੀਅਰ ਤਾਂ ਨਹੀਂ ਹੈਗਾ ਕੋਈ, ਮੇਰਾ ਖਿਆਲ ਹੈ ਵੀ ਚਾਰ ਪੰਜ ਹਜ਼ਾਰ ਕਿੱਲਾ ਇਹਦੇ ਵਿੱਚ ਹੋ ਰਿਹਾ। ਤੇ ਲਗਾਤਾਰ ਕਿਸਾਨਾਂ ਨੂੰ ਜਿਹੜੇ ਉਹ ਪੈਸੇ ਨਹੀਂ ਮਿਲ ਰਹੇ, ਕਿਉਂਕਿ ਕਿਸਾਨ ਜਿਹੜੇ ਅੜੇ ਬੈਠੇ ਆ, ਉਹਦੇ ਵੀ ਮਾਰਕੀਟ ਰੇਟ ਦਾ ਚਾਰ ਗੁਣਾ ਤੇ ਸੱਤਰ ਪਰਸੈਂਟ ਲੋਕਾਂ ਦੀ ਸਹਿਮਤੀ ਤੇ ਨਾਲ ਤੀਹ ਪਰਸੈਂਟ ਯਾੜਾ ਪੱਤਾ, ਕਿਉਂਕਿ ਉਹ ਐਕਟ ਹੀ ਇੱਥੇ ਪੰਜਾਬ ਦੇ ਵਿੱਚ ਲਾਗੂ ਆ। ਪਰ ਉਹ ਸਾਈਡ ਦੀਆਂ ਧੱਜੀਆਂ ਉਡਾ ਕੇ ਭਗਵੰਤ ਮਾਨ ਸਰਕਾਰ, ਕੇਂਦਰ ਸਰਕਾਰ ਡੀਸੀ ਰੇਟ ਦੇ ਰਹੀ ਆ। ਸਾਨੂੰ ਵਾਰ-ਵਾਰ ਡੀਆਈਜੀ ਬਾਰਡਰ ਰੇਂਜ, ਡੀਸੀ ਗੁਰਦਾਸਪੁਰ ਕਹਿੰਦੇ ਵੀ ਤੁਸੀਂ ਪਟੀਸ਼ਨਾਂ ਪਾ ਦਿਓ। ਅਸੀਂ ਪਟੀਸ਼ਨਾਂ ਵੀ ਪਾਤੀਆਂ, ਪੰਤਾਲੀ ਦਿਨ ਇਹਨਾਂ ਲੈ ਸੀ ਉਹਨੂੰ, ਪੰਤਾਲੀ ਦਿਨ ਹੋ ਵੀ ਗਏ ਆ। ਜਿੱਦਣ ਅਸੀਂ ਰੇਲ ਤੇ ਗਏ ਆ, ਉਦੋਂ ਵੀ ਇਹ ਮੰਨੇ ਵੀ ਚੱਲ ਠੀਕ ਆ, ਫੇਰ ਪਟੀਸ਼ਨਾਂ ਪਾਓ, ਸਾਨੂੰ ਪੰਤਾਲੀ ਦਿਨ ਹੋਰ ਦਿਓ। ਤੇ ਅਸੀਂ ਉੱਥੇ ਕਬਜ਼ਾ ਕਰਨਾ ਜਿੱਥੇ ਪੈਸੇ ਕਿਸਾਨਾਂ ਨੇ ਚੁੱਕ ਲਿਆ ਸੀ, ਉੱਥੇ ਕਰ ਲਓ, ਪਰ ਜਿਹੜੇ ਕਿਸਾਨ ਨੇ ਪੈਸੇ ਨਹੀਂ ਚੁੱਕੇ ਉੱਥੇ ਕਬਜ਼ਾ ਨਾ ਕਰੋ। ਮੰਨੇ ਆ ਸਾਡੇ ਕੋਲ ਡੀਆਈਜੀ ਬਾਰਡਰ ਰੇਂਜ ਤੇ ਡੀਸੀ ਜਿਹੜੇ ਗੁਰਦਾਸਪੁਰ ਆ। ਪਰ ਉਹਦੇ ਬਾਵਜੂਦ ਵੀ ਵੱਡੀਆਂ ਧਾੜਾਂ ਉਹਦੇ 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 ਬਾਅਦ ਹੀ ਵੱਡੀਆਂ ਧਾੜਾਂ ਲਿਆ ਕੇ ਤੇ ਇੱਥੇ ਕਿਸਾਨਾਂ ਦੀਆਂ ਪੱਗਾਂ ਲਾਹੀਆਂ ਗਈਆਂ, ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕੀਤਾ ਗਿਆ।
ਇਹ ਜਿਹੜੇ ਆਰਬੀਟੇਟਰ ਜਿਹੜੇ ਆਰਬੀਟੇਟਰ ਲੱਗਣੇ ਸੀ,
ਆਰਬੀਟ੍ਰੇਸ਼ਨ ਜਿਹੜਾ ਉਹ ਕਹਿੰਦੇ ਸਸਪੈਂਡ ਹੋ ਗਿਆ, ਉਹਦਾ ਫੇਰ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਪਾਇਆ, ਆਂਦੇ ਅਸੀਂ ਬਹਾਲ ਕਰਨਾ। ਅਈਆਂ ਕਰ ਲਓ, ਕੋਈ ਗੱਲ ਨਹੀਂ, ਪਰ ਜਿੱਥੇ ਸੱਠ ਪਰਸੈਂਟ ਕੰਮ ਚੱਲਦਾ ਉੱਥੇ ਚਲਾਈ ਜਾਓ, ਚਾਲੀ ਪਰਸੈਂਟ ਹਾਲ ਦੀ ਘੜੀ ਛੱਡ ਦਿਓ। ਪਰ ਇਹ ਜਲਾਲਤ ਆ, ਕਿਸਾਨਾਂ ਨੂੰ ਦਬਾ ਕੇ ਐ ਪੂਰਾ ਉਹਨਾਂ ਦੀਆਂ ਪੱਗਾਂ ਲਾਹ ਕੇ ਰੋਕ ਕੇ ਥਾਣੇ ਡੱਕ ਕੇ ਕੀਤਾ ਜਾਂਦਾ।
ਚਟਾਲਾ ਸਾਹਿਬ, ਜਿੱਥੇ ਸੱਠ ਪਰਸੈਂਟ ਕੰਮ ਚੱਲਦਾ ਉਹਨਾਂ ਨੂੰ ਪੈਸੇ ਪੂਰੇ ਮਿਲ ਗਏ ਆ?
ਹਾਂ, ਉਹ ਉਹਨਾਂ ਨੂੰ ਵੀ ਨਹੀਂ ਪੂਰੇ ਮਿਲੇ, ਉਹ ਵੀ ਉਹ ਵੀ ਚੁਕਾਏ ਇਹਨਾਂ ਨੇ। ਕੋਈ ਮੁਲਾਜ਼ਮ ਆ, ਉਹਨੂੰ ਪੈਸੇ ਦਿੱਤੇ ਗਏ ਆ, ਕੋਈ ਹ- ਆਪਣਾ ਅਹ, ਨੰਬਰਦਾਰ ਆ, ਉਹਨੂੰ ਪੈਸੇ ਦਿੱਤੇ ਗਏ ਆ। ਦਬਾਅ ਦੇ ਥੱਲੇ ਉਹਨਾਂ ਵਿਚਾਰਿਆਂ ਪੈਸੇ ਚੁੱਕੇ, ਰੋਂਦੇ ਉਹ ਵੀ ਆ। ਤੇ ਅਸੀਂ ਨਾ ਤੁਸੀਂ ਜਿਹੜੀ ਕਮਿਟਮੈਂਟ ਸਾਡੇ ਨਾਲ ਮੀਟਿੰਗਾਂ 'ਚ ਕਰਦੇ ਜੀ, ਉਸ ਕਮਿਟਮੈਂਟ ਦੇ ਉੱਤੇ ਪੂਰੇ ਉਤਰੋ। ਜੇ ਤੁਸੀਂ ਉਹ ਕਮਿਟਮੈਂਟ ਦੇ ਉੱਤੇ ਪੂਰੇ ਨਹੀਂ ਉਤਰਨਾ ਤੇ ਕਿਸਾਨਾਂ ਦੇ ਵਿੱਚ, ਮਜ਼ਦੂਰਾਂ ਦੇ ਵਿੱਚ ਬਹੁਤ ਵੱਡਾ ਰੋਸ ਆ। ਅੱਜ ਅਸੀਂ ਗਾਂਹ ਵਧਣ ਲੱਗੇ ਆ। ਜਿੱਥੇ ਪਰਸੋਂ ਸਤਾਈ ਤਰੀਕ ਨੂੰ ਕਬਜ਼ਾ ਕਰ ਕੇ ਗਏ ਆ, ਅੱਜ ਉੱਥੇ ਅਸੀਂ ਕਬਜ਼ਾ ਕਰਾਂਗੇ, ਸ਼ਾਂਤਮਈ ਢੰਗ ਨਾਲ ਅੱਗੇ ਆਪਣੀਆਂ ਜ਼ਮੀਨਾਂ ਲਈ ਵਧਾਂਗੇ। ਜੇ ਸਰਕਾਰ ਕੋਈ ਵਾਧਾ ਘਾਟਾ ਕਰਦੀ ਆ ਤੇ ਜ਼ਿੰਮੇਵਾਰੀ ਭਗਵੰਤ ਮਾਨ ਸਰਕਾਰ ਦੀ ਆ, ਫਿਰ ਸਾਰੇ ਪੰਜਾਬ ਦੇ ਵਿੱਚ ਸਵੇਰੇ ਅੱਗ ਲੱਗੂ।
ਕਿਸਾਨ।
ਬਿਲਕੁਲ ਖਾਸ ਕਰਕੇ ਚੁਣਿਆ ਜੀ, ਕਿਉਂਕਿ ਗੁਰੂ ਪਾਤਸ਼ਾਹ ਦਾ ਸਿਧਾਂਤ ਸੀਗਾ, ਪਾਤਸ਼ਾਹ ਨੇ ਤੱਤੀ ਤਵੀ ਤੇ ਬੈਠ ਕੇ ਇਸੇ ਮੁਗਲੀਆ ਹਕੂਮਤ ਦੇ ਖਿਲਾਫ ਜਿਹੜੀ ਹੈ ਜੰਗ ਦਾ ਡੰਕਾ ਵਜਾਇਆ ਤੇ ਆਪਣਾ ਆਪ ਨਿਸ਼ਾਵਰ ਕਰਕੇ ਇਸ ਕਾਇਨਾਤ ਨੂੰ ਇੱਕ ਸੰਦੇਸ਼ ਦਿੱਤਾ। ਸ਼ਹੀਦੀ ਪੁਰਬ ਦੇ ਦਿਹਾੜੇ ਦਾ ਪ੍ਰਸ਼ਾਸਨ ਜਿਹੜੇ ਰੂਪ ਦੇ ਵਿੱਚ ਸਾਨੂੰ ਕਹਿ ਰਿਹਾ, ਉਹ ਬਿਲਕੁਲ ਲੋਕਾਂ ਨੂੰ ਭੜਕਾਊ ਤਰੀਕੇ ਦੇ ਨਾਲ ਦਿੱਤੇ ਜਾ ਰਹੇ ਨੇ। ਲਗਭਗ ਸਾਢੇ ਤਿੰਨ ਸਾਲ ਦਾ ਸਮਾਂ ਜਿਹੜਾ ਬੀਤ ਚੱਲਿਆ ਇਹਦੇ ਉੱਤੇ, ਲਗਾਤਾਰ ਝੂਠੀਆਂ ਕਵਾਇਫਾਂ ਦੇਣੀਆਂ, ਲਗਾਤਾਰ ਝੂਠੀਆਂ ਗੱਲਾਂ ਕਰਨੀਆਂ ਔਰ ਐਡੇ ਵੱਡੇ ਅਫਸਰਾਂ ਵੱਲੋਂ ਐਡੇ ਉੱਚੇ ਅਹੁਦਿਆਂ ਤੇ ਬਹਿ ਕੇ ਝੂਠੀਆਂ ਗੱਲਾਂ ਕਰਨੀਆਂ, ਇਹ ਪ੍ਰਸ਼ਾਸਨ ਦੇ ਹੱਥ ਆ। ਪ੍ਰਸ਼ਾਸਨ ਚੜ੍ਹ ਕੇ ਆਉਂਦਾ ਰਹੇਗਾ। ਅਸੀਂ ਮੰਨੂ ਦੇ ਸੋਇਆਂ ਵਾਂਗ ਸਾਡੀ ਦਾਤਰੀ ਹੈ ਤੇ ਅਸੀਂ ਵੱਧਦੇ ਰਵਾਂਗੇ ਸੋਇਆਂ ਵਾਂਗ, ਜਿੰਨੀ ਵਾਰੀ ਪੁੱਟਣਗੇ, ਜਿੰਨੀ ਵਾਰੀ ਆਉਣਗੇ।
ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ।